ਹੋਰ ਕੀ ਹਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਅੱਜ ਦੀ ਵੀਡੀਓ 'ਚ ਨਾ ਬਾਈ ਆਪਾਂ ਭਾਰ ਦੀ ਗੱਲ ਕਰਾਂਗੇ। ਜਿਹੜੇ ਪਸ਼ੂਆਂ ਨੂੰ ਭਾਰ ਪੈਂਦਾ, ਪਿੱਛਾ ਦਿਖਾਉਂਦੇ ਆ ਜਾਂ ਫੁੱਲ ਦਿਖਾਉਣਾ ਕਹਿ ਦਿੰਦੇ ਆ ਭਰਾ ਹਿੰਦੀ 'ਚ। ਦੋਸਤੋ, ਧਿਆਨ ਨਾਲ ਵੀਡੀਓ ਸੁਣ ਲਿਓ, ਤਾਂ ਇੱਕ ਆਪਦਾ ਫਰਜ਼ ਸਮਝ ਕੇ ਬਾਈ ਬਣੇ ਹਨਾ, ਤੁਹਾਨੂੰ ਫਾਇਦਾ ਹੋਊਗਾ ਇਹ ਫਾਰਮੂਲਾ ਸਮਝ ਕੇ, ਤਾਂ ਅੱਗੇ ਵੀ ਜ਼ਰੂਰ ਕਿਸੇ ਮੇਰੇ ਭਰਾ ਤੱਕ ਵੀਡੀਓ ਸ਼ੇਅਰ ਕਰਿਓ ਆਪਦੇ ਯਾਰਾਂ ਮਿੱਤਰਾਂ 'ਚ। ਦੇਖੋ, ਹਰੇਕ ਜੱਟ ਜ਼ਿਮੀਂਦਾਰਾਂ ਨੇ ਪਸ਼ੂ ਰੱਖੇ ਆ। ਕਈ ਵਾਰੀ ਨਾ ਚੰਗੇ ਚੰਗੇ ਪਸ਼ੂ ਆਪਾਂ ਨੂੰ ਇਹ ਛੋਟੀ ਜੀ ਵਜ੍ਹਾ ਕਰਕੇ, ਛੋਟੀ ਜੀ ਬਿਮਾਰੀ ਕਰਕੇ ਆਪਾਂ ਨੂੰ ਵੇਚਣੇ ਪੈ ਜਾਂਦੇ ਆ। ਪਸ਼ੂ ਚੰਗਾ ਹੁੰਦਾ, ਹੋਰ ਇੱਕ ਪੈਸੇ ਦਾ ਫਾਲਟ ਨਹੀਂ ਹੁੰਦਾ, ਆਪਾਂ ਭਾਰ ਤੋਂ ਡਰਦੇ ਵੇਚ ਦਿੰਨੇ ਆ ਵੀ ਰਾਤ ਨੂੰ ਜਦੋਂ ਸੂੰਦਾ ਗਾ ਉਦੋਂ ਧਿਆਨ, ਉਦੋਂ ਪਹਿਲਾਂ ਰਾਤਾਂ ਜਾਗ ਜਾਗ ਕੱਟਦੇ ਆ। ਤੁਹਾਨੂੰ ਬਾਈ ਜੀ ਮੈਂ ਨਾ ਦੋ ਤਰੀਕੇ ਦੱਸੂਗਾ, ਦੋ ਫਾਰਮੂਲੇ ਆ ਦੇਸੀ ਵਧੀਆ, ਜਿਹਦੇ ਨਾਲ ਤੁਹਾਨੂੰ 80-90 ਪੈਸੇ ਪੂਰਾ ਵਧੀਆ ਰਿਜ਼ਲਟ ਮਿਲੂਗਾ ਤੇ ਪਸ਼ੂ ਦਾ ਭਾਰ ਨਹੀਂ ਪੈਂਦਾ ਯਾਰ। ਪਹਿਲਾਂ ਤਾਂ ਤੁਸੀਂ ਬਾਈ ਕੀ ਕਰਨਾਗਾ, ਜਿਵੇਂ ਆ ਆਪਣੀ ਰੌਣਕ ਮੱਝ ਖੜੀ ਆ ਨਾ, ਪਿਛਲੇ ਪੈਰ ਪਸ਼ੂ ਦੇ ਮਿੱਟੀ ਸਿੱਟ ਦੇਣੀ ਆ, ਪਿੱਛੇ ਵਾਲੇ ਪੈਰ ਉੱਚੇ ਰਹਿਣ ਤੇ ਮੂਹਰ ਨੂੰ ਪਸ਼ੂ ਰਵੇ ਨੀਵਾਂ, ਢਲਾਣ ਰਵੇ ਅੱਗੇ ਨੂੰ। ਰਾਤ ਨੂੰ ਬੈਠਣ ਵੇਲੇ ਵੀ ਜਿਹੜੇ ਪਸ਼ੂ ਨੂੰ ਭਾਰ ਪੈਂਦਾ, ਇਹ ਤਰੀਕਾ ਜ਼ਰੂਰ ਵਰਤਿਓ, ਮਿੱਟੀ ਸਿੱਟਿਓ ਬਾਈ। ਤੇ ਇੱਕ ਹਰਾ ਚਾਰਾ ਪਸ਼ੂ ਦਾ ਥੋੜਾ ਜਿਹਾ ਘਟਾਓ, ਤੂੜੀ ਘਟਾਓ ਥੋੜੀ ਜਿਹੀ, ਉਹਨੂੰ ਫੀਡ ਜ਼ਿਆਦਾ ਪਾਓ। ਦੇਖੋ, ਹਰੇ ਚਾਰੇ ਤੂੜੀ ਨਾਲ ਜੇ ਪੇਟ ਭਰਿਆ ਰਹੂ ਬਾਈ, ਅੰਦਰੋਂ ਛੇਵੇਂ ਸੱਤਵੇਂ ਮਹੀਨੇ ਜਾ ਕੇ ਬੱਚਾ ਵੀ ਗਰੋਥ ਕਰਨ ਲੱਗ ਜਾਂਦਾ ਗਾ ਤੇ ਪਸ਼ੂ ਦਾ ਭਾਰ ਵਧਣ ਲੱਗ ਜਾਂਦਾ। ਫੀਡ ਥੋੜੀ ਜਿਹੀ ਵਧਾ ਦਿਓ ਤੇ ਹਰਾ ਚਾਰਾ ਤੂੜੀ ਥੋੜੀ ਜਿਹੀ ਘੱਟ ਪਾਓ। ਨੰਬਰ 2 ਤੇ ਸੱਜਣੋ, ਜਿਹੜੇ ਇਹ ਫਾਰਮੂਲੇ ਆ, ਘੱਟ ਤੋਂ ਘੱਟ ਪਸ਼ੂ ਸੂਣ ਤੋਂ 2-2 ਮਹੀਨੇ, ਡੇਢ ਡੇਢ, 3 ਮਹੀਨਿਆਂ ਤੱਕ ਤੁਸੀਂ ਇਹ ਪਹਿਲਾਂ ਵਰਤੋ। ਜੇ ਤੁਹਾਡਾ ਪਸ਼ੂ ਚੌਥੇ ਪੰਜਵੇਂ ਮਹੀਨੇ 'ਚ ਗੱਭਣ ਆ, ਗੱਭਣ ਨੂੰ ਜਦੋਂ ਵੀ ਗੱਭਣ ਆ ਯਾਰ, ਉਦੋਂ ਤੁਸੀਂ ਦੇ ਸਕਦੇ ਹੋ। ਸੂਣ ਤੋਂ ਘੱਟ ਤੋਂ ਘੱਟ ਡੇਢ ਦੋ ਮਹੀਨੇ ਪਹਿਲਾਂ ਤਾਂ ਵਰਤੋ ਇਹ ਚੀਜ਼। ਬਈ ਇਹ ਦੇਖੋ, ਫਾਰਮੂਲਾ ਨੰਬਰ 1 ਤੇ ਤੁਸੀਂ ਲਿਖ ਲਓ ਜਾਂ ਤਾਂ ਇਹ ਵਰਤ ਲਿਓ। ਇਹ 'ਚ ਤੁਹਾਨੂੰ ਮੈਂ ਤਿੰਨ ਚੀਜ਼ਾਂ ਦੱਸੂਗਾ, ਇਹਦੀਆਂ 15 ਪੁੜੀਆਂ ਬਣਾਉਣੀਆਂ ਹੋਣਗੀਆਂ। ਤਾਜ ਦਾ ਸੱਕ ਲੈਣਾ 1 ਕਿਲੋ, ਆਹ ਸਕਰੀਨ ਤੇ ਫੋਟੋ ਚੱਲੀ ਜਾਂਦੀ ਹੈ ਤਾਜ ਦੇ ਸੱਕ ਦੀ, ਪੰਸਾਰੀ ਤੋਂ ਮਿਲੂਗਾ। ਇਹ ਲੈਣਾ ਬਾਈ 1 ਕਿਲੋ, ਸੁਪਾਰੀ ਲੈਣੀ ਆ 100 ਗ੍ਰਾਮ, ਸਮੁੰਦਰ ਝੱਗ ਲੈਣੀ ਆ 100 ਗ੍ਰਾਮ। ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਬਣਾ ਕੇ 15 ਤੋਂ 16 ਪੁੜੀਆਂ ਬਣਾ ਲਿਓ। ਰੋਜ਼ ਦੀ ਭਾਰ ਜਿਹੜੇ ਪਸ਼ੂ ਨੂੰ ਪੈਂਦਾ, ਇੱਕ ਪੁੜੀ ਦੇ ਦਿਓ, ਨਿਰਨੇ ਕਾਲਜੇ ਦੇ ਦਿਓ, ਲੇਟੀ ਦਾਣੇ ਫੀਡ 'ਚ ਰਲਾ ਕੇ ਨਿਰਨੇ ਕਾਲਜੇ ਖਵਾ ਦਿਓ। ਤੁਹਾਨੂੰ 70-75 ਪੈਸੇ ਵਧੀਆ ਰਿਜ਼ਲਟ ਮਿਲੂ ਬਾਈ, ਪਸ਼ੂ ਦਿਖਾਉਣੋਂ ਹਟ ਜੂਗਾ ਜਿਹੜਾ ਫੁੱਲ ਜਿਹਾ ਦਿਖਾਉਂਦਾ। ਜਾਂ ਨੰਬਰ 2 ਤੇ ਦੋਸਤੋ, ਇਹਦਾ ਵੀ ਜਮਾ ਸਿਰਾ ਰਿਜ਼ਲਟ ਆ ਫਾਰਮੂਲੇ ਦਾ। ਤੇ ਉਹ ਭਰਾਵਾਂ ਨੂੰ ਬੇਨਤੀ ਆ, ਮੇਰੀ ਵੀਡੀਓ ਦੀ ਕਾਪੀ ਕਰਕੇ ਹਨਾ, ਫਿਰ ਤੁਸੀਂ ਇਹੀ ਚੀਜ਼ਾਂ ਦੱਸ ਕੇ ਆਪਦੇ ਵੀਡੀਓ ਵਿਊ ਚੱਕਰ ਲੈਣ 'ਚ ਐ ਨਾ ਬਈ ਕਰਿਆ ਕਰੋ। ਦੇਖੋ, ਮੈਂ ਜਿਹੜੀ ਚੀਜ਼ ਵਰਤਦਾ ਉਹ ਦੱਸਦਾ ਹੁੰਨਾ ਗਾ। ਇਹ ਗੱਭਣ ਪਸ਼ੂਆਂ ਨੂੰ ਦੇਣਾ, ਇਹ ਭਾਰ ਦਾ ਇਲਾਜ ਆ ਗੱਭਣ ਪਸ਼ੂਆਂ ਨੂੰ ਜਿਹੜਾ ਬਈ।
ਇਹ 'ਚ ਤੁਸੀਂ ਨੰਬਰ 2 ਤੇ ਜਿਹੜਾ ਫਾਰਮੂਲਾ, ਸਮੁੰਦਰ ਝੱਗ 50 ਗ੍ਰਾਮ, ਮੋਚ ਰਸ ਇਹ 'ਚ 50 ਗ੍ਰਾਮ ਲੈਣੀ ਆ, ਗੂੰਦ ਕਚੀਰਾ ਉਹ ਵੀ 50 ਗ੍ਰਾਮ ਤੇ ਧਾਗਾ ਮਿਸਰੀ ਲੈਣੀ ਆ ਇੱਕ ਪਾਈਆ। ਚਾਰੇ ਚੀਜ਼ਾਂ ਪਾਣੀ 'ਚ ਭਿਉਂ ਕੇ ਚੰਗੀ ਤਰ੍ਹਾਂ ਬਾਈ ਸਵੇਰੇ ਨਿਰਨੇ ਕਾਲਜੇ ਪਸ਼ੂ ਨੂੰ ਦੇ ਦਿਓ ਯਾਰ, 75 ਤੋਂ 80 ਪੈਸੇ ਜਮਾ ਭਾਰ ਨੂੰ ਨਾ ਐ ਛਿੱਕੇ ਲਾ ਦੂ, ਬੰਦ ਕਰ ਦੂਗਾ। ਵਰਤ ਕੇ ਦੇਖਿਓ ਚੀਜ਼ ਬਾਈ, ਫੇਰ ਤੁਸੀਂ ਮੈਨੂੰ ਫੋਨ ਕਰਿਓ ਵੀ ਹਾਂ ਬਾਈ, Ronak dairy farm ਵਾਲੇ ਨੇ ਸਹੀ ਚੀਜ਼ ਦੱਸੀ ਸੀ ਵੀ ਬਚਾ ਤਾ। ਚੰਗੇ ਚੰਗੇ ਪਸ਼ੂ ਭਾਈ ਇਸੇ ਕਾਰਨ ਕਰਕੇ ਮੇਰੇ ਭਰਾ ਵਿੱਚ ਵੇਚ ਦਿੰਦੇ ਆ। ਅੱਜ ਤੋਂ ਬਾਅਦ ਆਪਾਂ ਤੁਹਾਡਾ ਪਸ਼ੂ ਨਹੀਂ ਵਿਕਣ ਦਿੰਦੇ। ਇਹ ਚੀਜ਼ਾਂ ਵਰਤੋ, ਜੇ ਫੇਰ ਵੀ ਕੋਈ ਮਾੜੀ ਮੋਟੀ 19 21 ਪ੍ਰੋਬਲਮ ਰਹਿ ਗਈ ਤਾਂ ਆਪਣਾ ਫੋਨ ਨੰਬਰ ਚੱਲੀ ਜਾਂਦਾ, ਸੰਪਰਕ ਕਰ ਲਿਓ। ਆਪਾਂ ਤੁਹਾਡੇ ਨਾਲ ਹਾਜ਼ਰ ਹਾਂ, ਸਹੀ ਰਾਏ ਦੇਵਾਂਗੇ ਤੇ ਸਹੀ ਜਿਹੜੇ ਪਸ਼ੂ ਆਪਾਂ ਰੱਖਦੇ ਆ ਉਹਨਾਂ ਨੂੰ ਸਹੀ ਰਸਤੇ ਪਾਵਾਂਗੇ। ਬਾਕੀ ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਬਾਈ।